ਭਜਾਓ, ਪੰਜਾਬ ਬਚਾਓ। ਪੰਜਾਬ ਬਚਾਓ। ਡਰੱਗਸ ਭਜਾਓ, ਪੰਜਾਬ ਬਚਾਓ।
ਡਰੱਗਸ ਭਜਾਓ, ਪੰਜਾਬ ਬਚਾਓ।
ਡਰੱਗਸ ਭਜਾਓ।
ਪੰਜਾਬ ਬਚਾਓ।
ਡਰੱਗਸ ਭਜਾਓ।
ਪੰਜਾਬ ਬਚਾਓ।
ਬਚੋ, ਪੰਜਾਬ ਦੀ ਜਵਾਨੀ ਨੂੰ ਬਚਾਓ।
ਡਰੱਗਸ ਤੋਂ ਬਚੋ, ਪੰਜਾਬ ਦੀ ਜਵਾਨੀ ਨੂੰ ਬਚਾਓ।
ਡਰੱਗਸ ਤੋਂ ਬਚੋ,
ਪੰਜਾਬ ਦੀ ਜਵਾਨੀ ਨੂੰ ਬਚਾਓ।
Say no to drugs.
Say no to drugs.
Avoid drugs.
Avoid drugs.
Vicky Middukhera Foundation ਦੀ ਸ਼ੁਰੂਆਤ Mohali ਤੋਂ ਕੀਤੀ ਗਈ। ਇਸ ਮੌਕੇ ਦੇ ਉੱਤੇ Say No To Drugs banner ਲੈ ਕੇ ਨਸ਼ੇ ਦੇ ਖਿਲਾਫ ਇੱਕ ਮਾਰਚ ਵੀ ਕੀਤਾ ਗਿਆ।
ਕੈਂਪ ਚੱਲ ਕੇ ਕਿੱਥੋਂ ਤੱਕ ਜਾਣਾ ਇਹ ਸਾਰੀਆਂ ਚੀਜ਼ਾਂ।
ਪੰਜਾਬ ਦੀ ਜਵਾਨੀ ਨੂੰ ਬਚਾਓ।
ਦੇਖੋ ਜੀ, ਅਸੀਂ ਇਹ ਜਿਹੜੀ ਵਾਰ ਅਗੇਂਸਟ ਦਾ ਡਰੱਗ ਹੈ, ਇਸ ਮੁਹਿੰਮ ਨੂੰ ਅੱਜ ਅਸੀਂ ਸ਼ੁਰੂਆਤ ਕੀਤੀ ਹੈ Mohali ਤੋਂ। ਬੜੇ ਟਾਈਮ ਦਾ ਅਸੀਂ ਇਹ ਸੋਚ ਰਹੇ ਸੀਗੇ ਵੀ ਅਸੀਂ ਜਿਹੜੇ ਸਾਡੀ ਪੰਜਾਬ ਦੀ ਜਵਾਨੀ ਹੈ, ਜਿਹੜਾ ਯੂਥ ਹੈ, ਉਹ ਡਰੱਗਸ ਦੇ ਵੱਲ ਨੂੰ ਖਿੱਚਿਆ ਜਾ ਰਿਹਾ ਸੀਗਾ ਤੇ ਉਹਨੂੰ ਬਚਾਉਣ ਲਈ ਕੋਈ ਨਾ ਕੋਈ ਉਪਰਾਲਾ ਕਰੀਏ। ਸੋ ਅੱਜ ਅਸੀਂ Vicky Middukhera Foundation ਬਣੀਓ ਅੱਜ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ। Mohali ਦੇ ਵਿੱਚ ਅਸੀਂ ਜਿਹੜਾ ਸਭ ਤੋਂ ਪਹਿਲਾ ਜਿਹੜਾ ਅਵੇਅਰਨੈਸ ਵਾਕ ਹੈ, ਉਹ ਕੀਤੀ ਹੈ। ਸੋ ਅਸੀਂ ਇਹੀ ਜਿਹੜਾ ਫਰਦਰ ਅਸੀਂ ਸੋਚ ਰਹੇ ਹਾਂ ਵੀ ਅਸੀਂ ਜਿਹੜਾ ਕੀ ਹੈ ਕਿ ਹਫਤੇ ਦੀ ਹਫਤੇ ਜਾਂ ਅਵੇਅਰਨੈਸ ਕੈਂਪ ਅਰੇਂਜ ਕਰਨ ਦੀ Middukhera Foundation ਬਣੀਓ ਅਸੀਂ ਪਲੈਨਿੰਗ ਕਰ ਰਹੇ ਹਾਂ।
ਸੋ ਆਉਣ ਵਾਲੇ ਸਮੇਂ 'ਚ ਕੀ ਕੀ ਪਲੈਨਿੰਗ ਹੋਰ ਹੋ ਸਕਦੀ ਹੈ? ਅੱਜ ਤਾਂ Mohali 'ਚ ਹੈ, ਆਉਣ ਵਾਲੇ ਸਮੇਂ 'ਚ ਪੰਜਾਬ 'ਚ ਵੀ ਜਾ ਸਕਦਾ ਪੂਰਾ ਆਲ ਓਵਰ।
ਦੇਖੋ ਜੀ, ਮੈਂ ਇਹ ਫੇਰ ਕਹੂੰਗਾ ਵੀ ਮੇਰੇ ਛੋਟੇ ਭਰਾ Vicky Middukhera Foundation ਜਿਹੜਾ ਅਸੀਂ ਚਲਾ ਰਹੇ ਹਾਂ, ਉਸ ਦੀ ਟੀਮ ਹੈ ਜਿਹੜੀ ਥਰੂ ਆਊਟ ਪੰਜਾਬ ਹੈਗੀ ਆ। ਅਸੀਂ ਸਾਰੀ ਸਾਰੀ ਟੀਮ ਨੂੰ ਇਹ ਰਿਕਵੈਸਟ ਕੀਤੀ ਹੈ ਕਿ ਸਾਰੇ ਹਰ ਆਪਦੇ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਆਪਦਾ ਇੱਕ ਇਹ ਅਵੇਅਰਨੈਸ ਕੈਂਪ ਲਾਇਆ ਜਾਵੇ, ਅਵੇਅਰਨੈਸ ਮਾਰਚ ਹੋਵੇ ਤੇ ਜਿਹੜੇ ਯੂਥ ਹੈ, ਯੂਥ ਨੂੰ ਡਰੱਗਸ ਤੋਂ ਬਚਾਇਆ ਜਾਵੇ ਤੇ ਡਰੱਗਸ ਤੋਂ ਦੂਰ ਕੀਤਾ ਜਾਵੇ।
ਪੰਜਾਬ ਸਰਕਾਰ ਵੀ ਪਹਿਲਾਂ ਕਹਿੰਦੀ ਸੀ, 3 ਸਾਲ ਹੋ ਗਏ, ਹੁਣ ਫਿਰ ਤੋਂ ਨਵੀਂ ਕਮੇਟੀ ਬਣਾਤੀ, ਕੀ ਭੂਮਿਕਾ ਮੰਨਦੇ ਹੋ ਡਰੱਗਸ ਨੂੰ ਲੈ ਕੇ?
ਦੇਖੋ ਜੀ, ਪੰਜਾਬ ਸਰਕਾਰ ਨੇ ਬੜੇ ਬੜੇ ਵਾਰ ਇਹ ਜਿਹੜੇ ਹੈਗੇ ਆ ਵਾਅਦੇ ਕਰ ਲਏ ਸੀਗੇ ਡਰੱਗਸ ਨੂੰ ਲੈ ਕੇ ਵੀ ਡਰੱਗਸ ਨੂੰ ਅਸੀਂ ਡਰੱਗਸ ਤੋਂ ਬਚਾਵਾਂਗੇ ਪੰਜਾਬ ਨੂੰ, ਪਰ ਜਿਹੜਾ ਹੁਣ ਇਸ ਟਾਈਮ ਦੇਖੋ ਹੁਣ ਕੀ ਲੱਗਦਾ ਵੀ ਜਿਹੜਾ ਹੁਣ ਇਹਨਾਂ ਨੇ ਨਵਾਂ ਉਪਰਾਲਾ ਛੇੜਿਆ ਡਰੱਗਸ ਦੇ ਅਗੇਂਸਟ, ਤੇ ਉਹਦੇ 'ਚ ਦੇਖੋ ਵੀ ਹੁਣ ਕੀ ਹੁੰਦਾ। ਪਰ ਅਸੀਂ ਆਪਦੀ ਫਾਊਂਡੇਸ਼ਨ ਬਣੀਓ ਅਸੀਂ ਇਸ ਚੀਜ਼ ਨੂੰ welcome ਕਰਦੇ ਹਾਂ। ਜੇ ਸਾਨੂੰ ਕੋਈ ਪ੍ਰਸ਼ਾਸਨ ਸਾਡੀ ਕੋਈ ਵੋਲੰਟੀਅਰਸ ਦੀ ਡਿਊਟੀ ਲਾਊਗਾ ਤੇ ਅਸੀਂ ਉਸ ਚੀਜ਼ ਨੂੰ ਬਖੂਬ ਨਿਭਾਵਾਂਗੇ। ਜਿਹੜਾ ਆਉਣ ਵਾਲਾ ਸਮਾਂ ਹੈ, ਅਸੀਂ ਆਪਦਾ ਜਿਹੜਾ ਐਂਟੀ ਡਰੱਗ ਜਿਹੜੀ ਵਾਰ ਹੈ, ਉਹ ਅਸੀਂ ਚਾਲੂ ਰੱਖਾਂਗੇ।
ਮਾਰਕੀਟ ਤੋਂ ਸ਼ੁਰੂ ਹੋਇਆ ਹੈ, ਆਉਣ ਵਾਲੇ ਸਮੇਂ 'ਚ ਤੁਸੀਂ ਨਾਲ ਮਿਲ ਕੇ ਕਿੰਨੀਆਂ ਕੁ ਮਾਰਕੀਟਸ ਨੂੰ ਹੋਰ ਐਕਸਪਲੋਰ ਕਰੋਗੇ?
ਦੇਖੋ, ਮੈਂ ਤਾਂ ਜਿੱਥੇ ਜਿੱਥੇ ਮੇਰੇ Vicky Middukhera Foundation duty ਲਾਊਗੀ, ਅਸੀਂ ਸਾਰੀਆਂ ਮਾਰਕੀਟਾਂ 'ਚ, ਮੈਂ ਤਾਂ ਥਰੂ ਪੰਜਾਬ ਵੀ ਇਹਨਾਂ ਨਾਲ ਚੱਲਾਂਗਾ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਔਰ ਮੈਂ ਕਹਿਣਾ ਚਾਹਾਂਗਾ, ਜਿਹੜੀ ਇਹ ਪੰਜਾਬ ਸਰਕਾਰ ਪਹਿਲਾਂ ਐਡਾ ਵੱਡਾ ਝੂਠ ਬੋਲ ਕੇ ਆਈ ਸੀਗੀ ਕਿ ਅਸੀਂ ਜਿਹੜੇ 6 ਮਹੀਨਿਆਂ ਦੇ ਵਿੱਚ ਡਰੱਗਸ ਪੰਜਾਬ ਚੋਂ ਖਤਮ ਕਰ ਦਿਆਂਗੇ, ਉਹ ਅੱਜ ਉਹ ਕਿੱਥੇ ਹੈ? ਅੱਜ ਚਲੋ ਅੱਜ 1.5 ਸਾਲ, ਸਾਲ ਰਹਿ ਗਿਆ ਇਹਨਾਂ ਦਾ, ਤੇ ਅੱਜ ਇਹਨਾਂ ਨੂੰ ਦੁਬਾਰਾ ਯਾਦ ਆਈ, ਇਹਨੂੰ ਅਵੇਅਰਨੈਸ ਚਲਾ ਜਿਹੜਾ ਵਾਰ ਚਲਾਈ ਇਹਨਾਂ ਨੇ। ਤਾਂ ਮੈਂ ਇਹਨਾਂ ਨੂੰ ਪਹਿਲੇ ਹੀ ਪੰਜਾਬ ਵੀ, ਸਾਰਾ ਪੰਜਾਬ ਵੀ ਇਹ ਸਵਾਲ ਪੁੱਛਦਾ ਇਹਨਾਂ ਨੂੰ ਵੀ ਜਿਹੜੀ ਤੁਸੀਂ 6 ਮਹੀਨੇ ਪਹਿਲਾਂ ਕਹਿ ਕੇ ਆਏ ਸੀਗੇ ਅਸੀਂ ਡਰੱਗਸ 6 ਮਹੀਨਿਆਂ 'ਚ ਪੰਜਾਬ ਦੀ ਖਤਮ ਕਰਾਂਗੇ, ਅੱਜ ਯੂਥ ਜਿਹੜਾ ਤਰਾਹ ਤਰਾਹ ਕਰ ਰਿਹਾ। ਨਾ ਤਾਂ ਤੁਸੀਂ ਇਹਨਾਂ ਨੂੰ ਕੋਈ ਨੌਕਰੀਆਂ ਦਿੱਤੀਆਂ, ਨਾ ਤੁਸੀਂ ਅਨਇੰਪਲੋਇਮੈਂਟ ਘਟਾ ਸਕੇ। ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਸ਼ਰਾਬ ਚੋਂ ਇੰਨੇ ਹਜ਼ਾਰ ਕਰੋੜ ਲਿਆਵਾਂਗੇ, ਇੰਨੇ ਹਜ਼ਾਰ ਕਰੋੜ ਰੇਤਾ 'ਚ ਲਿਆਵਾਂਗੇ, ਉਹ ਪੰਜਾਬ ਦਾ ਪੈਸਾ ਕਿੱਥੇ ਹੈ? ਉਹ ਅੱਜ ਪੰਜਾਬ ਦਾ ਹਰੇਕ ਵਾਸੀ ਪੁੱਛਦਾ। ਉਹੀ ਤੁਸੀਂ ਪੰਜਾਬ ਦੇ ਯੂਥ ਦੇ ਉੱਤੇ ਲਾਇਆ ਹੁੰਦਾ ਕਿ ਤੁਸੀਂ ਬਾਹਰ ਦੇ ਸਟੇਟਾਂ 'ਚ ਜਾ ਕੇ ਇਲੈਕਸ਼ਨ ਲੜ ਲਈ, ਉਹ ਤੁਸੀਂ ਅੱਜ ਪੰਜਾਬ 'ਚੋਂ ਕੱਢ ਕੇ ਜੇ ਪੰਜਾਬ ਦੇ ਉੱਤੇ ਹੀ ਖਰਚ ਕੀਤਾ ਹੁੰਦਾ, ਸ਼ਾਇਦ ਪੰਜਾਬ ਦੇ ਜਿਹੜੇ ਇੱਕ ਇੱਕ ਘਰ ਨੂੰ ਬਚਾਇਆ ਜਾ ਸਕਦਾ ਸੀਗਾ। ਔਰ ਇਹ ਜਿਹੜੀ ਇਹ ਮੈਂ ਸਰਕਾਰ ਦਾ, ਪੰਜਾਬ ਸਰਕਾਰ ਦਾ ਇਹ ਫੇਲੀਅਰ ਕਹਿੰਦਾ।